ਕੱਪ ਹੀ ਇੰਨਾ ਖਾ ਲਿਆ ਵਾ, ਸਵਾਦ ਹੈ ਕੱਪ ਵੀ।
ਦੇਖੋ, ਕੱਪ ਦਾ ਟੇਸਟ ਹੀ ਹੋ ਜਾ।
ਹਾਂ, ਬਹੁਤ ਵਧੀਆ ਕੱਪ ਦਾ ਟੇਸਟ ਵੀ, ਚਾਕਲੇਟ ਫਲੇਵਰ ਵਾਲਾ।
ਆਹ ਸਰ, ਇਹ ਕੱਪ ਜੀ, ਇਹ ਚੌਲਾਂ ਦਾ ਆਟਾ, ਦੇਸੀ ਗੁੜ ਤੇ ਮਿਕਸਚਰ ਦਾ ਤਿਆਰ ਆ। ਇਹ ਕੱਪ ਆ, ਇਹ ਵੇਖੋ, ਇਹ ਗਿਆ ਟੁੱਟ ਤੇ ਇਹ ਗਿਆ ਖਾ ਗਿਆ। ਸਾਡੇ ਅੱਜ ਦੁਪਹਿਰੇ ਬਸ ਕੋਈ ਆਇਆ ਸੀ, ਉਹਦੇ ਆਪਣੀ ਮੰਮੀ ਦੇ ਨਾਲ ਲੈ ਕੇ ਆਏ। ਕਹਿੰਦੇ ਮੇਰਾ ਜਦੋਂ ਦੀ ਤੁਹਾਡੀ ਵੀਡੀਓ ਵੇਖੀ ਆ ਤੇ ਸਵੇਰ ਦਾ ਮੇਰਾ ਸਿਰ ਖਾ ਰਿਹਾ ਵੀ ਮੈਨੂੰ ਲੈ ਕੇ ਚਲੋ, ਲੈ ਕੇ ਚਲੋ। ਬਾਕੀ ਕभी ਕੋਈ ਵੀ ਘਰੇ ਆਵੇ, ਅਸੀਂ ਸਭ ਤੋਂ ਪਹਿਲੇ ਸਾਨੂੰ ਚਾਹ ਜਿਹੜਾ ਫੇਰ ਹੀ ਕਹਿੰਦੇ ਚਾਹ ਬਣਾਓ।
ਤਾਂ ਇੱਥੇ ਹੋਰ ਲੋਕ ਪਹੁੰਚੇ ਨੇ ਜਿਹੜੇ ਚਾਹ ਪੀਣ ਲਈ ਵੀਡੀਓ ਦੇਖ ਕੇ ਤੇ ਚਾਹ ਦੇ ਨਾਲ ਜਿਹੜੇ ਕੱਪ ਖਾਣ ਨੂੰ ਨੌਜਵਾਨ ਇੱਥੇ ਇਕੱਠੇ ਹੋਏ ਨੇ। ਹਾਂਜੀ ਭਾਜੀ, ਵੀਡੀਓ ਦੇਖ ਕੇ ਆਏ?
ਹਾਂਜੀ ਵੀਰ ਜੀ, ਵੀਡੀਓ ਦੇਖ ਕੇ ਆਏ ਆਪਾਂ।
ਤੇ ਭਾਜੀ, ਕਿਸ ਤਰ੍ਹਾਂ ਮਤਲਬ ਇਹ ਆਈਟਮ ਤੁਸੀਂ ਪਹਿਲੇ ਕਦੀ ਸੁਣੀ ਹੈ ਕਿ ਚਾਹ ਪੀ ਕੇ ਉੱਤੋਂ ਕੱਪ ਖਾ ਲਓ?
ਨਹੀਂ ਨਹੀਂ ਮੇਰੀ ਜਾਨ, ਆਪਾਂ ਪਹਿਲੀ ਵਾਰ ਸੁਣਿਆ। ਆਪਾਂ ਇੱਥੇ ਵਾਧੂ ਚਾਹ ਪੀਤੀ ਆ ਬੜੇ ਜਾਣਿਆਂ ਤੋਂ, ਬਾਕੀ ਆਪਾਂ ਤੁਹਾਡੀ ਵੀਡੀਓ ਵੇਖੀ ਆ, ਚਾਹ ਓਕੇ ਰਿਪੋਰਟ ਕਹਿੰਦੇ ਮਿਲਦੀ। ਹੁਣ ਪੀ ਕੇ ਵੀ ਦੱਸਾਂਗੇ ਵੀ ਓਕੇ ਰਿਪੋਰਟ ਆ ਕਿ ਨਹੀਂ।
ਅੱਛਾ ਭਾਜੀ, ਤੁਸੀਂ ਕਿੱਥੋਂ ਆਏ ਜੀ?
ਅਸੀਂ ਬਡਾਲੀਓਂ ਵੀਰ ਜੀ।
ਬਡਾਲੇ, ਵੀਡੀਓ ਵੇਖ ਕੇ ਹੀ ਆਏ ਜੀ?
ਹਾਂਜੀ, ਵੀਡੀਓ ਵੇਖ ਕੇ ਆਏ। ਚਾਹ ਓਕੇ, ਚਾਹ ਪੱਤੀ ਪੂਰੀ ਠੋਕ ਕੇ ਪਾਉਂਦੇ ਉਸਤਾਦ ਹੁਣੀ। ਬਾਬੇ ਕਿਰਪਾ ਨਾਲ ਇਹ ਕੰਮ ਪੂਰਾ ਚੱਲਦਾ।
ਚਾਹ ਤੇ ਨਾਰਮਲੀ ਚਲੋ ਮਿਲਦੀ ਹੈ, ਆਹ ਕੱਪ ਵਾਲੀ ਜਿਹੜੀ ਵੈਰਾਈਟੀ ਸ਼ੁਰੂ ਕੀਤੀ ਹੈ ਕਿ ਚਾਹ ਪੀ ਕੇ ਉੱਤੋਂ ਕੱਪ ਖਾ ਲਓ, ਇਹ ਕਿਸ ਤਰ੍ਹਾਂ ਦੀ ਹੈ?
ਬਹੁਤ ਉਸਤਾਦ ਜੀ ਸਵਾਦ ਲੱਗਦਾ ਇਹ ਕੰਮ ਤੁਹਾਡਾ, ਮਾਲ ਮਤਾ ਛਕਿਆ ਹੁੰਦਾ ਆ।
ਤਾਂ ਬਿਲਕੁਲ ਦੇਖ ਸਕਦੇ ਜੀ, ਜਿਹੜੇ ਇੱਥੇ ਲੋਕ ਪਹੁੰਚੇ ਨੇ ਉਹ ਚਾਹ ਪੀ ਕੇ ਨਜ਼ਾਰੇ ਲੈ ਰਹੇ ਨੇ ਅਤੇ ਕਹਿ ਰਹੇ ਨੇ ਕਿ ਆਈਟਮ ਜਿਹੜੀ ਹੈ ਪਹਿਲੀ ਵਾਰੀ ਦੇਖੀ ਹੋਈ ਕਿ ਚਾਹ ਪੀ ਕੇ ਉੱਤੋਂ ਕੱਪ ਖਾ ਲਓ। ਆਨੰਦ ਲੈ ਲਿਆ। ਇਹਨਾਂ ਗੱਲਬਾਤ ਕਰਦੇ ਆ ਕਿ ਆਖਿਰਕਾਰ ਚਾਹ ਕਿਸ ਤਰ੍ਹਾਂ ਲੱਗੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਇਹ ਨਵੀਂ ਤਰੀਕੇ ਦੀ ਜਿਹੜੀ ਚਾਹ ਵਾ, ਨਾਲ ਕੱਪ ਖਾ ਸਕਦੇ, ਕਿਸ ਤਰ੍ਹਾਂ ਦਾ ਲੱਗਾ ਇਹਨੇ?
ਇਹ ਕਨਸੈਪਟ ਵੀਰੇ ਮੈਂ ਵੀ ਇੰਸਟਾਗ੍ਰਾਮ ਤੇ ਦੇਖਿਆ ਸੀਗਾ ਤੇ ਅੱਜ ਆਏ ਵਿਜ਼ਿਟ ਕੀਤਾ ਸੀ ਅੰਮ੍ਰਿਤਸਰ ਤੇ ਮੈਂ ਕਿਹਾ ਚਲੋ ਜਾ ਕੇ ਆਉਣਾ ਵੀਰ ਹੋਣਾ ਕੋਲੇ, ਤੇ ਚਾਹ ਬਹੁਤ ਵਧੀਆ ਹੈ, ਜਿੰਨਾ ਸੁਣਿਆ ਸੀ ਉਸ ਤੋਂ ਵਧੀਆ ਲੱਗਾ ਵਾ।
ਟੇਸਟ ਕਿਹੋ ਜਿਹਾ ਚਾਹ?
ਬਹੁਤ ਵਧੀਆ ਟੇਸਟ ਹੈ ਜੀ। ਜੇ ਕੋਈ ਮੇਰਾ ਫਰੈਂਡ ਦੇਖ ਰਿਹਾ ਤੇ ਅਸੀਂ ਰეკਮੈਂਡ ਕਰਦੇ ਹਾਂ, ਇੱਕ ਵਾਰੀ ਜ਼ਰੂਰ ਆਓ, ਪੀ ਕੇ ਦੇਖੋ ਚਾਹ ਬਹੁਤ ਵਧੀਆ ਵਾ ਤੇ ਸੁਭਾਅ ਬਹੁਤ ਵਧੀਆ ਮੁੰਡਿਆਂ ਦਾ, ਨਰਮ ਸੁਭਾਅ ਵਾਲੇ ਆ।
ਅੱਛਾ, ਜਿਹੜੇ ਕੱਪ ਖਾਣ ਵਾਲੇ ਵੈਰਾਈਟੀ ਨਵੀਂ ਸੁਣੀ ਹੈ।
ਮੈਂ ਕੱਪ ਹੀ ਇੰਨਾ ਖਾ ਲਿਆ ਵਾ, ਸਵਾਦ ਹੈ ਕੱਪ ਵੀ।
ਕਹਾਂਗੇ, ਦੇਖੋ, ਕੱਪ ਦਾ ਟੇਸਟ ਹੀ ਹੋ ਜਾ।
ਹਾਂ, ਬਹੁਤ ਵਧੀਆ ਕੱਪ ਦਾ ਟੇਸਟ ਵੀ, ਚਾਕਲੇਟ ਫਲੇਵਰ ਵਾਲਾ।
ਤਾਂ ਦੇਖ ਸਕਦੇ ਜੇ ਲੋਕ ਵੀ ਜਿਹੜੇ ਨਾਲ ਆ ਗਏ ਇੱਥੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਇੱਥੇ ਆ ਗਏ ਕਾਫੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hot News India ਤੇ ਮੈਂ ਤੁਹਾਡੇ ਨਾਲ ਵਿਸ਼ਾਲ ਮਿਸ਼ਰਾ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਇੱਕ ਨਵਾਂ ਹੀ ਟ੍ਰੈਂਡ ਅੰਮ੍ਰਿਤਸਰ ਦੇ ਵਿੱਚ ਜਿਹੜਾ ਚੱਲ ਰਿਹਾ ਹੈ, ਚਾਹ ਪੀ ਕੇ ਨਾਲ ਗਲਾਸ ਖਾਓ। ਜੀ ਹਾਂ, ਅੰਮ੍ਰਿਤਸਰ ਦੇ ਵਿੱਚ ਬਹੁਤ ਹੀ ਚਰਚਾ ਜਿਸ ਦੀ ਚੱਲ ਰਹੀ ਹੈ ਉਹ ਕਾਰਡ, ਜਿਸ ਦੀ ਇੱਕ ਵੀਡੀਓ ਵਾਇਰਲ ਹੋਈ ਹੈ। ਅਸੀਂ ਅੱਜ ਉਹਦੇ ਕੋਲ ਪਹੁੰਚੇ ਹਾਂ। ਤੁਹਾਨੂੰ ਦੱਸਣਾ ਚਾਹਾਂਗੇ ਕਿ ਇੰਸਟਾਗ੍ਰਾਮ ਤੇ ਬਹੁਤ ਹੀ ਤੇਜ਼ੀ ਨਾਲ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਚਾਹ ਪੀਣ ਤੋਂ ਬਾਅਦ ਜਿਹੜਾ ਨਾਲ ਕੱਪ ਵੀ ਖਾ ਸਕਦੇ ਹਾਂ। ਤੇ ਅੱਜ ਅਸੀਂ ਉੱਥੇ ਪਹੁੰਚੇ ਹਾਂ ਅਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਲੋਕਾਂ ਨਾਲ ਵੀ ਕਰਾਂਗੇ, ਚਾਹ ਪੀਣ ਤੋਂ ਬਾਅਦ ਗਲਾਸ ਦਾ ਟੇਸਟ ਕਿਸ ਤਰ੍ਹਾਂ ਦਾ ਆਖਿਰ ਲੱਗ ਰਿਹਾ। ਤਾਂ ਸਭ ਤੋਂ ਪਹਿਲੇ ਤਸਵੀਰਾਂ ਤੁਸੀਂ ਦੇਖ ਸਕਦੇ ਜੇ, ਅਸੀਂ ਕਾਰਟ ਤੇ ਪਹੁੰਚ ਚੁੱਕੇ ਹੋਏ ਹਾਂ। ਤਾਂ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਚਾਹ ਕਿਸ ਤਰੀਕੇ ਨਾਲ ਜਿਹੜੀ ਉਹਨਾਂ ਵੱਲੋਂ ਬਣਾਈ ਜਾ ਰਹੀ ਹੈ ਤੇ ਨਾਲ ਹੀ ਅਸੀਂ ਦੁਕਾਨਦਾਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਇਹ ਕਿਸ ਤਰ੍ਹਾਂ ਕਨਸੈਪਟ ਮਾਈਂਡ 'ਚ ਆਇਆ ਕਿ ਚਾਹ ਦੇ ਨਾਲ ਚਾਹ ਪੀਓ, ਮਗਰੇ ਗਲਾਸ ਖਾਓ?
ਇਹ ਸਰ ਐਕਚੁਅਲੀ ਮੈਂ ਜੌਬ ਕਰਦਾ, ਮੈਂ ਕਿਤੇ ਬਾਹਰ ਬਿਜ਼ਨਸ ਆਈਡੀਆ ਵਾਸਤੇ ਗਿਆ ਸੀ। ਉੱਥੇ ਇਹ ਆਈਡੀਆ ਕਿਸੇ ਨੇ ਆਪਣੇ ਲਿਆਂਦਾ ਸੀ ਤੇ ਮੈਨੂੰ ਵੀ ਆਈਡੀਆ ਬਹੁਤ ਕਲਿੱਕ ਕੀਤਾ। ਉਹਨਾਂ ਦਾ ਸੀ ਇਹ ਬੇਸਡ ਵੀ ਤੁਸੀਂ ਇਹ ਵੀ ਕੰਸੈਪਟ ਲਿਆਓ ਆਪਣੇ ਇੰਡੀਆ 'ਚ, ਕਿਉਂਕਿ ਆਪਣੇ ਕਾਫੀ ਟਾਈਮ ਬਾਅਦ ਚੀਜ਼ਾਂ ਆਉਂਦੀਆਂ, ਸਾਨੂੰ ਕੋਈ ਵੀ ਚੀਜ਼ ਨਵੀਂ ਦੇਖਣੀ ਪੈਂਦੀ, ਬਾਹਰ ਜਾਣਾ ਪੈਂਦਾ। ਇਸ ਲਈ ਆਪਾਂ ਉਦੋਂ ਤੋਂ ਸੋਚ ਰਹੇ ਵੀ ਇਹ ਜਲਦੀ ਤੋਂ ਜਲਦੀ ਇੱਥੇ ਲਿਆਂਦਾ ਜਾਵੇ। ਤੇ ਮੈਂ ਕਿਤੇ ਬਿਜ਼ਨਸ ਜਿੱਥੇ ਗਿਆ, ਉੱਥੇ ਆਈਡੀਆ ਮੇਰੇ ਮਾਈਂਡ 'ਚ ਕਲਿੱਕ ਕੀਤਾ ਸੀ ਤੇ ਫਿਰ ਇਹਦੇ ਪਿੱਛੇ ਕਾਫੀ ਲੱਗੇ ਰਹੇ, ਇਹਦੀ ਲਾਈਫ ਕਿੰਨਾ ਚਿਰ ਹੁੰਦੀ ਆ, ਕੀ ਮਟੀਰੀਅਲ ਤੋਂ ਬਣਦਾ ਵਾ। ਤੇ ਹੁਣ ਮਹਾਰਾਜ ਨੇ ਰਾਗ ਭਾਗ ਲਾਏ, ਬਹੁਤ ਵਧੀਆ ਚੱਲ ਰਿਹਾ ਵਾ, ਆਪਾਂ ਨੂੰ ਬੜਾ ਪਿਆਰ ਮਿਲ ਰਿਹਾ ਵੀਰਾਂ ਭਰਾਵਾਂ ਦਾ ਸਾਰਿਆਂ ਦਾ।
ਅੱਛਾ, ਗੱਲ ਕਰੀਏ ਸਵੇਰੇ ਕਿਸੇ ਦੀ ਵੀ ਗੱਲ ਕਰੀਏ, ਸਵੇਰੇ ਉੱਠਦਿਆਂ ਸਾਰ ਹੀ ਜਿਹੜੀ ਪਹਿਲੀ ਜ਼ਰੂਰਤ ਹੁੰਦੀ ਹੈ, ਕਿਸੇ ਦੇ ਵੀ ਮੂੰਹ ਦੀ ਗੱਲ ਕਰੀਏ, ਚਾਹ ਦਾ ਵਰਡ ਨਿਕਲਦਾ ਹੈ।
ਭਾਜੀ, ਆਪਣੇ ਪੰਜਾਬੀਆਂ ਦੀ ਜਿਹੜੀ ਤੁਹਾਨੂੰ ਪਤਾ ਵਾ ਵੀ ਚਾਹ ਜਿਹੜੀ ਆ ਉਹ ਚਾਵਾਂ ਨਾਲ ਬਣਦੀ ਆ, ਕਿਉਂਕਿ ਕੋਈ ਵੀ ਘਰੇ ਆਵੇ, ਅਸੀਂ ਸਭ ਤੋਂ ਪਹਿਲੇ ਸਾਨੂੰ ਚਾਅ ਜਿਹੜਾ ਫੇਰ ਹੀ ਕਹਿੰਦੇ ਚਾਹ ਬਣਾਓ ਕਿ ਨਹੀਂ। ਤੇ ਆਪਾਂ ਤੇ ਵੈਸੇ ਬੈੱਡ ਟੀ ਵਾਲੇ ਬੰਦੇ ਆ, ਉੱਠਣ ਤੋਂ ਪਹਿਲੇ ਨਾਲ ਚਾਹ ਚਾਹੀਦੀ ਹੁੰਦੀ ਆ ਤੇ ਉਹੀ ਚੀਜ਼ ਨੂੰ ਆਪਾਂ ਆਪਣਾ ਪੈਸ਼ਨ ਬਣਾਇਆ ਵਾ।
ਕਿਉਂਕਿ ਜੇ ਕੋਈ ਨਵਾਂ ਟ੍ਰੈਂਡ ਚੱਲਦਾ ਹੈ ਤਾਂ ਲੋਕਾਂ ਦਾ ਬਹੁਤ ਪਿਆਰ ਮਿਲਦਾ ਹੈ।
ਬਹੁਤ ਪਿਆਰ ਮਿਲ ਰਿਹਾ, ਬਹੁਤ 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 ਪਿਆਰ ਆਪਾਂ ਨੂੰ ਵੀਰ ਭਰਾ ਆਪਣੇ ਜਿੰਨੇ ਵੀ ਬਜ਼ੁਰਗ, ਸਭ ਤੋਂ ਜ਼ਿਆਦਾ ਖਾਸ ਭਾਜੀ ਬੱਚਿਆਂ ਦਾ ਪਿਆਰ ਮਿਲ ਰਿਹਾ ਜੇ। ਸਾਡੇ ਦੁਪਹਿਰੇ ਕੋਈ ਆਇਆ ਸੀ, ਉਹਦੇ ਆਪਣੀ ਮੰਮੀ ਦੇ ਨਾਲ ਲੈ ਕੇ ਆਏ, ਕਹਿੰਦੇ ਮੇਰਾ ਜਦੋਂ ਦੀ ਤੁਹਾਡੀ ਵੀਡੀਓ ਵੇਖੀ ਆ ਤੇ ਸਵੇਰ ਦਾ ਮੇਰਾ ਸਿਰ ਖਾ ਰਿਹਾ ਵੀ ਮੈਨੂੰ ਲੈ ਕੇ ਚਲੋ, ਲੈ ਕੇ ਚਲੋ। ਬਾਕੀ ਆਪਾਂ ਨੂੰ ਬੜਾ ਮਹਾਰਾਜ ਦਾ ਸ਼ੁਕਰ ਆ ਵੀ ਬੜਾ ਪਿਆਰ ਮਿਲ ਰਿਹਾ।
ਅੱਛਾ, ਮੈਂ ਗੱਲ ਕਰਾਂਗਾ, ਤੁਸੀਂ ਨਾਲ ਨਾਲ ਕੱਪ ਦਿਖਾਓ, ਕੱਪ ਕਿਸ ਮਟੀਰੀਅਲ ਨਾਲ ਬਣਦਾ ਹੈ, ਖਾਧਾ ਕਿਸ ਤਰ੍ਹਾਂ ਜਾਂਦਾ, ਉਹ ਸਾਰੀ ਚੀਜ਼।
ਆਹ ਸਰ ਇਹ ਕੱਪ ਜੀ, ਇਹ ਚੌਲਾਂ ਦਾ ਆਟਾ, ਦੇਸੀ ਗੁੜ ਦੇ ਮਿਕਸਚਰ ਦਾ ਤਿਆਰ ਆ। ਇਹ ਕੱਪ ਆ, ਇਹ ਵੇਖੋ, ਇਹ ਗਿਆ ਟੁੱਟ ਤੇ ਇਹ ਗਿਆ ਖਾ ਗਿਆ। ਇਹ ਤੁਸੀਂ ਵੀ ਖਾ ਕੇ ਵੇਖੋ, ਕਿਤੇ ਆਪਾਂ ਝੂਠ ਤੇ ਨਹੀਂ ਬੋਲਣੇ।
ਬਿਲਕੁਲ ਬਿਲਕੁਲ, ਚਾਹ ਦੇ ਨਾਲ ਗਲਾਸ ਵੀ ਜਿਹੜੇ ਖਾ ਸਕਦੇ ਆ। ਗੱਲ ਕਰਾਂਗੇ, ਚਾਹ ਦੇ ਫਲੇਵਰ ਕਿੰਨੇ ਨੇ?
ਭਾਈ ਆਪਣੇ ਕੋਲ ਚਾਹ ਦੇ ਫਲੇਵਰ ਤਿੰਨ ਜੇ, ਚਾਕਲੇਟ, ਇਲਾਚੀ ਤੇ ਮਸਾਲਾ।
ਤਾਂ ਜਦੋਂ ਦਾ ਮਤਲਬ ਤੁਸੀਂ ਕੰਮ ਸ਼ੁਰੂ ਕੀਤਾ ਹੈ, ਹੁਣ ਆਸ-ਪਾਸ ਲੋਕਾਂ ਦਾ ਪਿਆਰ ਕਿਸ ਤਰ੍ਹਾਂ ਮਿਲਿਆ, ਕਿ ਇੱਕੋ ਦੁਕਾਨ ਇੱਥੇ ਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਹੋਰ ਵੀ ਕੋਈ ਲੱਗ ਗਈ ਹੋਈ ਹੈ? ਕਿਉਂਕਿ ਕਾਪੀ ਦਾ ਵੀ ਟ੍ਰੈਂਡ ਨਾਲ ਨਾਲ ਆਪਣੇ ਪੰਜਾਬ 'ਚ ਬਹੁਤ ਹੈ।
ਭਾਈ ਆਪਣਾ ਆਪਾਂ ਕਰਮ ਖਾਣੇ ਆ, ਵੈਸੇ ਹਾਲੇ ਤੱਕ ਤੇ ਕੋਈ ਲੱਗੀ ਨਹੀਂ ਆ। ਤੇ ਤੁਹਾਡੇ ਮੂੰਹ 'ਚ ਕਹਿੰਦੇ ਘਿਓ ਸ਼ੱਕਰ ਲਾਵਾਂਗੇ ਤੇ ਆਪਾਂ ਆਪਣੀ ਲਾਵਾਂਗੇ ਅਗਲੇ ਪਾਸੇ। ਸੋ ਪਲਾਨ ਕਰ ਰਹੇ ਆ, ਮੈਂ ਕਰਾਂ ਵੀ ਥੋੜੇ ਟਾਈਮ ਦੀ ਵੇਟ ਆ, ਬਸ ਹੋ ਸਕਦਾ ਆਪਾਂ ਇੱਕ ਹੋਰ ਦੁਕਾਨ ਲਾਉਣ ਦੀ ਸੋਚ ਰਹੇ ਆ।
ਬਿਲਕੁਲ ਜੀ, ਮੈਂ ਨਾਲ ਦਿਖਾਉਣਾ ਚਾਹਾਂਗਾ ਕਿ ਚਾਹ ਕਿਸ ਤਰ੍ਹਾਂ ਬਣ ਰਹੀ ਹੈ, ਚਾਹ ਦੇ ਫਲੇਵਰ ਕਿਹੜੇ ਕਿਹੜੇ ਨੇ, ਉਹ ਵੀ ਨਾਲ ਗੱਲ ਕਰਨੀ। ਭਾਜੀ, ਵਿੱਚ ਕਿਹੜੀ ਕਿਹੜੀ ਸਪੈਸ਼ਲ ਚੀਜ਼ਾਂ ਹੋਰ ਪਾਈਆਂ ਜਾਂਦੀਆਂ ਚਾਹ ਦੇ ਵਿੱਚ, ਨਾਲ ਨਾਲ ਉਹ ਵੀ ਤੁਸੀਂ ਦੱਸੋ, ਚਾਹ ਕਿਸ ਤਰ੍ਹਾਂ ਬਣਦੀ ਹੈ, ਕੀ ਕੀ ਹੋਰ ਵਿੱਚ ਪਾਇਆ ਜਾਂਦਾ?
ਭਾਈ ਇਹ ਇਲਾਚੀ ਜੇ, ਇਹ ਮੋਟੀ ਇਲਾਚੀ ਹੈ, ਇਹ ਵੀ ਚਾਹ 'ਚ ਐਡ ਹੁੰਦੀ ਆ ਨਾਲ।
ਫਲੇਵਰ ਕਿੰਨੇ ਕਿੰਨੇ ਤਰੀਕੇ ਦੇ ਆ?
ਫਲੇਵਰ ਆਪਣੇ ਕੋਲ ਤਿੰਨ ਤਰੀਕੇ ਦੇ ਸਰ, ਚਾਕਲੇਟ, ਇਲਾਚੀ ਤੇ ਮਸਾਲਾ।
ਜ਼ਰੂਰ ਮੈਂ ਚਾਹਾਂਗਾ ਕਿ ਹੁਣੇ ਤੁਹਾਨੂੰ ਚਾਹ ਵੀ ਕੱਪ 'ਚ ਪਾ ਕੇ ਦਿਖਾਈ ਜਾਵੇ, ਕਿਸ ਤਰੀਕੇ ਦੀ ਇਹ ਚਾਹ ਕੱਪ 'ਚ ਪੈ ਕੇ ਆਖਰ ਲੱਗਦੀ ਹੈ।
ਚਾਹੋਗੇ, ਕਿਉਂਕਿ ਪਿਆਰ ਤਾਂ ਮਿਲ ਹੀ ਰਿਹਾ ਹੈ ਤਾਂ ਕੋਈ
ਮੇਰਾ ਬਸ ਇਹੀ ਆਪਣੇ ਸਾਰੇ ਵੀਰਾਂ ਭਰਾਵਾਂ ਨੂੰ ਵੀ ਇੱਕ ਵਾਰੀ ਆਉਣ, ਵਿਜ਼ਿਟ ਕਰਨ ਤੇ ਸਾਨੂੰ ਸਪੋਰਟ ਕਰਨ। ਬਾਕੀ ਹੋਰ ਵੀ ਆਪਾਂ ਬੜੀਆਂ ਨੈਗੇਟਿਵ ਚੀਜ਼ਾਂ ਵੀ ਸਪੋਰਟ ਕਰਦੇ ਆ। ਇਹਦੇ ਵਿੱਚ ਦੋ ਚੀਜ਼ਾਂ ਦਾ ਫਾਇਦਾ, ਇੱਕ ਤੇ ਵਾਤਾਵਰਨ ਸਾਫ਼ ਰਹਿ ਰਿਹਾ ਵਾ। ਸਭ ਤੋਂ ਵੱਡੀ ਪ੍ਰੋਬਲਮ ਸਾਡੇ ਡਿਸਪੋਜ਼ੇਬਲ ਦੀ ਆ। ਇਹਦਾ ਇਹ ਆ ਵੀ ਵਨ ਟਾਈਮ ਯੂਜ਼ ਆ, ਇਹ ਕਿਤੇ ਸੁੱਟਿਆ ਵੀ ਨਹੀਂ ਜਾਂਦਾ, ਸਾਡੇ ਸਰੀਰ 'ਚ ਜਾਂਦਾ, ਸਾਡੇ ਸਰੀਰ ਵਾਸਤੇ ਵੀ ਸਹੀ ਆ। ਦੇਸੀ ਗੁੜ ਆ, ਚੌਲਾਂ ਦਾ ਆਟਾ, ਇਹਦੇ ਨਾਲ ਕੋਈ ਸਾਈਡ ਇਫੈਕਟ ਵੀ ਨਹੀਂ ਹੈਗਾ। ਜਿੱਦਾਂ ਡਿਸਪੋਜ਼ੇਬਲ 'ਚ ਆਪਾਂ ਕੋਈ ਵੀ ਚੀਜ਼ ਪੀ ਰਹੇ ਹਾਂ, ਤੁਹਾਨੂੰ ਵੀ ਪਤਾ ਇਸ ਟਾਈਮ ਉਹ ਨਿਰਾ ਕੈਂਸਰ ਦਾ ਘਰ ਆ।
ਜੇ ਗੱਲ ਕਰੀਏ, ਜਿੰਨੀ ਛੇਤੀ ਫੇਮ ਹੁੰਦੀ ਹੈ, ਉਹਦੇ ਨਾਲ ਦਿੱਕਤਾਂ ਵੀ ਕੁਛ ਆ ਜਾਂਦੀਆਂ ਨੇ। ਜੇ ਗੱਲ ਕਰ ਲਈਏ, ਪ੍ਰਸ਼ਾਸਨ ਵੱਲੋਂ ਵੀ ਆ ਜਾਂਦੀ ਹੈ, ਲੋਕਾਂ ਵੱਲੋਂ ਵੀ ਆ ਜਾਂਦੀ, ਕੋਈ ਇਹੋ ਜਿਹੀ ਦਿੱਕਤ ਜਾਂ ਪਰੇਸ਼ਾਨੀ ਆਉਂਦੀ ਹੋਵੇ?
ਨਹੀਂ ਭਾਜੀ, ਹਲੇ ਤੱਕ ਤੇ ਆਪਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਜੀ ਆਈ। ਦਿੱਕਤ ਪਰੇਸ਼ਾਨੀ ਇਹ ਆਂਦੀ ਆ ਆਪਾਂ ਨੂੰ ਵੀ ਬਸ ਸਾਡੇ ਕੋਲ ਸਟਾਕ ਖਤਮ ਹੋ ਜਾਂਦਾ ਭਾਜੀ ਵੀਰ ਭਰਾ ਫੋਨ ਕਰਦੇ ਰਹਿੰਦੇ ਆ ਵੀ ਭਾਜੀ ਆਓ ਆਓ ਆਓ, ਅਸੀਂ ਬੜੀ ਦੂਰੋਂ ਆਏ।
ਤੇ ਗਾਹਕ ਜਿਹੜੇ ਫਿਰ ਤੰਗ ਕਰਦੇ ਹੋਣਗੇ।
ਹਲੇ ਤੇ ਇਹੀ ਦਿੱਕਤ ਪਰੇਸ਼ਾਨੀ ਆ ਰਹੀ, ਬਾਕੀ ਕੋਈ ਪ੍ਰਸ਼ਾਸਨ ਵੱਲੋਂ ਨਹੀਂ ਆ ਰਹੀ। ਸਾਨੂੰ ਬੜਾ ਸਾਰਿਆਂ ਵੱਲੋਂ ਸਪੋਰਟਿਵ ਮਿਲ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ ਹਲੇ ਤੱਕ ਤੇ।
ਬਹੁਤ ਬਹੁਤ ਤੁਹਾਡਾ ਇਸ ਤਰ੍ਹਾਂ ਹੀ ਕੰਮ ਕਾਰ ਚੱਲਦਾ ਰਹੇ, ਅਸੀਂ ਵੀ ਇਹੀ ਕਾਮਨਾ ਕਰਾਂਗੇ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਜੇ ਕਿ ਜਿਹੜਾ ਨਵਾਂ ਟ੍ਰੈਂਡ ਪੰਜਾਬ ਦੇ ਵਿੱਚ ਲਿਆਂਦਾ ਗਿਆ, ਜਿੱਥੇ ਇਹਦੇ ਨਾਲ ਇੱਕ ਫਾਇਦਾ ਇਹ ਹੈ ਕਿ ਡਿਸਪੋਜ਼ਲ ਦਾ ਜਿਹੜਾ ਕੰਮ ਮੁੱਕ ਜਾਏਗਾ, ਜਿੱਥੇ ਡਿਸਪੋਜ਼ਲ ਨਾਲ ਵਾਤਾਵਰਨ ਨੂੰ ਵੀ ਨੁਕਸਾਨ ਹੁੰਦਾ ਹੈ, ਉਹ ਵੀ ਖਤਮ ਹੋ ਜਾਏਗਾ। ਅਤੇ ਇਹਦੇ ਵਿੱਚ ਦੱਸਿਆ ਗਿਆ ਹੈ ਗੁੜ ਅਤੇ ਚਾਵਲ ਦੇ ਨਾਲ ਜਿਹੜੇ ਗਲਾਸ ਬਣੇ ਨੇ, ਇਹਨੂੰ ਖਾ ਵੀ ਸਕਦੇ ਹਾਂ। ਤੇ ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.